ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਭੈਣੋ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਆਪਾਂ ਤੁਹਾਡੀ ਇੱਕ ਪ੍ਰੋਬਲਮ ਸੋਲਵ ਕਰਨ ਆਈ ਹਾਂ ਮੈਂ। ਜਿਵੇਂ ਕਿ ਸਾਡੇ ਘਰਾਂ ਦੇ ਵਿੱਚ ਹਰੇਕ ਦੇ ਘਰ ਵਿੱਚ ਕੈਂਚੀ ਹੁੰਦੀ ਆ ਤੇ ਕੈਂਚੀ ਦੀ ਧਾਰ ਜਿਹੜੀ ਉਹ ਬਿਲਕੁਲ ਤਿੱਖੀ ਨਹੀਂ ਰਹਿੰਦੀ, ਹਨਾ? ਤੇ ਸਟਿਚਿੰਗ ਵਾਲੀ ਭੈਣਾਂ ਨੂੰ ਵੀ ਪ੍ਰੋਬਲਮ ਆਉਂਦੀ ਹੈ ਤੇ ਨਾਰਮਲ ਸਾਡੇ ਵਰਗਿਆਂ ਨੂੰ ਵੀ ਪ੍ਰੋਬਲਮ ਆਉਂਦੀ ਹੈ ਜਿਹੜੇ ਸਟਿਚਿੰਗ ਨਹੀਂ ਕਰਦੇ, ਕਿਉਂਕਿ ਕੈਂਚੀ ਤਾਂ ਹਰੇਕ ਦੇ ਘਰ 'ਚ ਹੁੰਦੀ ਆ। ਚਲੋ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਬਹੁਤ ਸੌਖੇ ਜਿਹੇ ਤਰੀਕੇ ਦੇ ਨਾਲ ਕੈਂਚੀ ਨੂੰ ਤਿੱਖਿਆ ਕਰਨਾ ਤੇ ਬਿਲਕੁਲ ਫ੍ਰੀ ਦੇ ਵਿੱਚ, ਕੋਈ ਖਰਚਾ ਨਹੀਂ, ਕੋਈ ਪੈਸਾ ਨਹੀਂ। ਆਜੋ ਫਿਰ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ, ਤੇ ਭੈਣੋ ਕਾਫੀ ਮੁਸ਼ਕਲ ਆਉਂਦੀ ਹੈ ਨਾ, ਮੇਰੀਆਂ ਜਿੰਨੀਆਂ ਵੀ ਭੈਣਾਂ ਸਟਿਚਿੰਗ ਕਰਦੀਆਂ ਨੇ ਹੈ ਨਾ, ਚਾਹੇ ਬੁਟੀਕ ਵਾਲੀਆਂ ਨੇ, ਚਾਹੇ ਘਰ ਦੇ ਵਿੱਚ ਭੈਣਾਂ ਆਪਣੇ ਸੂਟ ਵਗੈਰਾ ਸਟਿਚ ਕਰਦੀਆਂ ਨੇ, ਤੇ ਉਹਨਾਂ ਦੀ ਅਚਾਨਕ ਜਿਹੜੀ ਕੈਂਚੀ ਆ ਉਹ ਬਹੁਤ ਜ਼ਿਆਦਾ ਜਿਹੜੀ ਆ ਉਹ ਇਵੇਂ ਦੀ ਹੋ ਜਾਂਦੀ ਆ ਕਿ ਜੰਗ ਜਿਹੀ ਲੱਗ ਜਾਂਦੀ ਹੈ ਨਾ, ਤੇ ਜਿਹੜੀ ਕੈਂਚੀ ਆ ਉਹ ਚੱਲਦੀ ਨਹੀਂ ਹੈਗੀ, ਕਟਿੰਗ ਨਹੀਂ ਕਰਦੀ। ਤੇ ਇੰਨਾ ਟਾਈਮ ਨਹੀਂ ਹੁੰਦਾ ਕਈ ਵਾਰ ਕਿ ਇਹਨੂੰ ਕੈਂਚੀ ਨੂੰ ਲਵਾਉਣ ਜਾਈਏ, ਤੇ ਕਈ ਭੈਣਾਂ ਜਿਹੜੀਆਂ ਨੇ ਉਹ ਕੈਂਚੀ ਇਸੇ ਦੁੱਖੋਂ ਹੀ ਕੰਮ ਜਿਹੜਾ ਰੁਕ ਜਾਂਦਾ ਉਹਨਾਂ ਦਾ ਕਿ ਕੈਂਚੀ ਨਹੀਂ ਚੱਲਦੀ ਪਈ ਜਾਂ ਆਂਢ ਗੁਆਂਢ ਤੋਂ ਮੰਗਣੀ ਪੈਂਦੀ ਆ। ਤੇ ਭੈਣੋ, ਅੱਜ ਤੋਂ ਬਾਅਦ ਤੁਹਾਨੂੰ ਨਹੀਂ ਮੰਗਣੀ ਪਊਗੀ। ਤੁਸੀਂ ਆਪਣੀ ਕੈਂਚੀ ਨੂੰ ਹੀ ਕਿੱਦਾਂ ਤਿੱਖਿਆ ਕਰਨਾ ਤੁਹਾਨੂੰ ਮੈਂ ਦੱਸਦੀ ਹਾਂ, ਬਹੁਤ ਸੌਖੀ ਜਿਹੀ ਟਰਿੱਕ ਆ। ਸਭ ਤੋਂ ਪਹਿਲਾਂ ਨਾ ਇਸ ਤਰ੍ਹਾਂ ਪਾਣੀ ਲੈ ਕੇ ਇਹਨੂੰ ਇਸ ਤਰ੍ਹਾਂ ਧੋ ਲਿਓ। ਇਸ ਤਰ੍ਹਾਂ ਬੜੇ ਧਿਆਨ ਦੇ ਨਾਲ ਤੁਸੀਂ ਕਰਨਾ। ਇੱਦਾਂ ਤੁਸੀਂ ਇੱਕ ਵਾਰੀ ਧੋ ਕੇ ਕਿਸੇ ਵੀ ਕੱਪੜੇ ਦੇ ਨਾਲ, ਜਿਵੇਂ ਮੇਰੇ ਕੋਲ ਇਹੀ ਪਿਆ ਹੈ, ਕੋਈ ਵੀ ਤੁਸੀਂ ਕੱਪੜਾ ਲੈ ਲੈਣਾ, ਉਹਦੇ ਨਾਲ ਨਾ ਤੁਸੀਂ ਇਸ ਤਰ੍ਹਾਂ ਸਾਫ਼ ਕਰ ਲੈਣਾ ਕੈਂਚੀ ਨੂੰ, ਠੀਕ ਹੈ। ਸਾਫ਼ ਕਰਨ ਤੋਂ ਬਾਅਦ ਆ ਤੁਸੀਂ ਕੀ ਕਰਨਾ, ਸਾਡੇ ਕੋਲ ਕੋਲਗੇਟ ਆ ਜਿਹੜੀ ਆਮ ਹੀ ਸਾਡੇ ਘਰਾਂ ਦੇ ਵਿੱਚ ਹੁੰਦੀ ਆ। ਮੈਂ ਤੁਹਾਨੂੰ ਬਿਲਕੁਲ ਉਹੀ ਸਮਾਨ ਦੱਸਿਆ ਹੈ ਕਿ ਜਿਹੜਾ ਤੁਸੀਂ ਉਸੇ ਵੇਲੇ ਆਪਣੇ ਘਰ ਦੇ ਵਿੱਚ ਉਠਾਓ ਤੇ ਆਪਣੀ ਕੈਂਚੀ ਤੇ ਤੁਸੀਂ ਵਰਤ ਸਕਦੇ ਹੋ। ਦੇਖਿਓ ਤੁਹਾਡੀ ਕੈਂਚੀ ਜਿਹੜੀ ਆ ਕਿੰਨੀ ਜ਼ਿਆਦਾ ਤਿੱਖੀ ਹੋ ਜਾਣੀ ਆ। ਤੇ ਕਿਉਂਕਿ ਕੋਈ ਮੁਸ਼ਕਲ ਨਾ ਆਵੇ ਤੁਹਾਨੂੰ ਕਿ ਕੋਈ ਚੀਜ਼ ਬਾਜ਼ਾਰੋਂ ਨਾ ਲਿਆਉਣੀ ਪਵੇ, ਠੀਕ ਹੈ। ਇਸੇ ਤਰੀਕੇ ਦੇ ਨਾਲ ਆਪਾਂ ਜਿਸ ਤਰ੍ਹਾਂ ਅਸੀਂ ਆਪਣੇ ਦੰਦਾਂ 'ਤੇ ਲਗਾਉਂਦੇ ਹਾਂ ਨਾ, ਬਸ ਉਸੇ ਤਰੀਕੇ ਦੇ ਨਾਲ ਅਸੀਂ ਥੋੜ੍ਹਾ ਜਿਹਾ ਇਹਨੂੰ ਗਿੱਲਿਆ ਕਰ ਲਿਆ। ਭੈਣੋ ਦੇਖਿਓ ਇਹ ਟਰਿੱਕ ਕਰਕੇ ਤੁਸੀਂ ਖੁਦ ਕਹਿਣਾ ਆ ਕਿ ਸਾਡੇ ਜਿਹੜੀ ਕੈਂਚੀ ਆ ਉਹ ਬਹੁਤ ਤਿੱਖੀ ਹੋ ਗਈ ਆ ਤੇ ਕੈਂਚੀ ਜਿਹੜੀ ਆ ਬੜੇ ਆਰਾਮ ਨਾਲ ਸਾਡੀ ਕਟਿੰਗ ਕਰ ਰਹੀ ਆ, ਸੂਟ ਕੱਟ ਰਹੀ ਆ, ਠੀਕ ਹੈ ਜੀ। ਇਸ ਤਰ੍ਹਾਂ ਨਾ ਤੁਸੀਂ ਚੰਗੀ ਤਰ੍ਹਾਂ ਇਸ ਪੇਸਟ ਨੂੰ ਲਗਾ ਕੇ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਇਹਨੂੰ ਲਗਾਉਣਾ ਆ, ਠੀਕ ਹੈ। ਤੇ ਭੈਣੋ ਬਹੁਤ ਵਧੀਆ ਟਰਿੱਕ ਆ ਤੇ ਕੈਂਚੀ ਲਵਾਉਣ ਦੀ ਜਲਦੀ ਜਲਦੀ ਜ਼ਰੂਰਤ ਵੀ ਨਹੀਂ ਪੈਂਦੀ ਹੈਗੀ, ਜਦੋਂ ਟਾਈਮ ਹੋਵੇ ਤੁਸੀਂ ਉਦੋਂ ਲਵਾ ਸਕਦੇ ਹੋ, ਤਾਂ ਵੈਸੇ ਜ਼ਰੂਰਤ ਹੀ ਨਹੀਂ ਪੈਂਦੀ। ਜੇ ਤੁਸੀਂ ਇਸ ਟਰਿੱਕ ਦੇ ਨਾਲ ਵੀ ਕਰ ਲਓਗੇ ਨਾ ਤਾਂ ਤੁਸੀਂ ਆਪਣੀ ਕੈਂਚੀ ਦੇਖਿਓ ਕਿੰਨੀ ਜ਼ਿਆਦਾ ਇਹ ਸਾਫ਼ ਹੋ ਜਾਣੀ ਆ ਤੇ ਇਹਨੇ ਤਿੱਖੀ ਹੋ ਜਾਣਾ, ਇਹਦੀ ਜਿਹੜੀ ਜੰਗ ਹੈ ਨਾ ਇਹ ਲੱਥ ਜਾਂਦੀ ਆ। ਤੇ ਤੁਸੀਂ ਇਸ ਤਰੀਕੇ ਨਾਲ ਕਰਕੇ ਨਾ, ਆਹ ਦੇਖੋ ਪੀਲਾ ਪੀਲਾ ਜਿਹੜਾ ਉਹ ਲੱਥ ਰਿਹਾ ਵਾ ਨਾ, ਆਹ ਦੇਖੋ ਲੱਥਦਾ ਪਿਆ ਨਾ। ਇਸ ਤਰ੍ਹਾਂ ਚੰਗੀ ਤਰ੍ਹਾਂ ਜਿੱਦਾਂ ਆਪਾਂ ਦੰਦਾਂ 'ਤੇ ਮਸਾਜ ਕਰਦੇ ਹਾਂ, ਆਪਣੇ ਦੰਦਾਂ 'ਤੇ ਰਗੜਦੇ ਹਾਂ ਹੈ ਨਾ, ਉਸੇ ਤਰੀਕੇ ਨਾਲ ਤੁਸੀਂ ਰਗੜੋ। ਤੇ ਇਹਨੂੰ ਕੀ ਕਰਨਾ ਤੁਸੀਂ, ਇਸ ਤਰੀਕੇ ਨਾਲ ਚੰਗੀ ਤਰ੍ਹਾਂ ਲਗਾ ਕੇ ਭੈਣੋ 1-2 ਮਿੰਟ ਵਾਸਤੇ ਤੁਸੀਂ ਇਸ ਤਰ੍ਹਾਂ ਇਹਨੂੰ ਛੱਡ ਦੇਣਾ ਆ, ਸਿਰਫ 1-2 ਮਿੰਟ ਵਾਸਤੇ। ਤੇ 1-2 ਮਿੰਟ ਤੋਂ ਬਾਅਦ ਤੁਸੀਂ ਇਹਨੂੰ ਕੀ ਕਰਨਾ ਹੈ, ਤੁਸੀਂ ਇਹਨੂੰ ਚੰਗੀ ਤਰ੍ਹਾਂ 4-5 ਮਿੰਟ ਵਾਸਤੇ ਇਹਨੂੰ ਇਸ ਤਰ੍ਹਾਂ ਰੱਬ ਕਰਨਾ, ਠੀਕ ਹੈ। ਹੁਣ ਮੈਂ ਵੀਡੀਓ ਬਣਾ ਰਹੀ ਹਾਂ, ਮੈਂ ਇਸ ਕਰਕੇ 1 ਮਿੰਟ ਇਹਨੂੰ ਨਹੀਂ ਛੱਡਿਆ, ਤੁਸੀਂ ਵੈਸੇ ਛੱਡਣਾ ਹੈ 1 ਮਿੰਟ, ਠੀਕ ਹੈ ਜੀ। ਤੇ ਠੀਕ ਹੈ, ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਤਲਬ ਰਗੜਨਾ ਹੈ 5 ਮਿੰਟ। ਤੇ ਇਹਦਾ ਆਪਾਂ ਕੀ ਕਰਾਂਗੇ, ਜਿਹੜੀ ਸਾਡੀ ਕੈਂਚੀ ਜਿਹੜੀ ਉਹ ਸ਼ਾਰਪ ਹੀ ਰਵੇ, ਕਿਉਂਕਿ ਕੱਲੀ ਆਪਾਂ ਕੋਲਗੇਟ ਲਾ ਕੇ ਨਹੀਂ ਛੱਡਣਾ, ਫਿਰ ਕੈਂਚੀ ਖਰਾਬ ਹੋ ਜੂਗੀ। ਮੈਂ ਤੁਹਾਨੂੰ ਦੱਸਦੀ ਹਾਂ, ਅਸੀਂ ਥੰਬਨੇਲ ਤੇ ਵੀ ਤੁਸੀਂ ਦੇਖਿਆ ਹੋਣਾ, ਆਪਾਂ ਕੱਪ ਦਾ ਵੀ ਜ਼ਿਕਰ ਕੀਤਾ ਕਿ ਕੱਪ ਦੇ ਨਾਲ, ਨਾਲੇ ਰੱਖਿਆ ਵੀ ਹੋਇਆ ਕੱਪ। ਤੇ ਤੁਹਾਨੂੰ ਮੈਂ ਦੱਸਦੀ ਕੱਪ ਦੇ ਨਾਲ ਆਪਾਂ ਇਹਨੂੰ ਕਿਸ ਤਰ੍ਹਾਂ ਤਿੱਖਿਆ ਕਰ ਲੈਣਾ ਆ, ਠੀਕ ਹੈ ਜੀ। ਤੇ ਕੱਪ ਦੇ ਨਾਲ ਕਰਨ ਤੋਂ ਬਾਅਦ ਵੀ ਆਪਾਂ ਇੱਕ ਚੀਜ਼ ਲਗਾਵਾਂਗੇ ਜਿਹਦੇ ਨਾਲ ਸਾਡੀ ਕੈਂਚੀ ਬਿਲਕੁਲ ਖਰਾਬ ਨਹੀਂ ਹੋਊਗੀ। ਤਰੀਕੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਰਗੜਦੇ ਜਾਣਾ ਆ। ਤੁਸੀਂ ਵੇਖ ਸਕਦੇ ਆ ਕਿ ਆਪਣੀ ਜਿਹੜੀ ਕੈਂਚੀ ਸੀ, ਆਪਾਂ ਸਟਾਰਟਿੰਗ ਤੇ ਜਦੋਂ ਵੀਡੀਓ ਸ਼ੁਰੂ ਕੀਤੀ ਸੀਗੀ ਨਾ, ਤਾਂ ਉਦੋਂ ਕਿੰਨੀ ਜੰਗ ਲੱਗੀ ਹੋਈ ਸੀ। ਹੁਣ ਤੁਸੀਂ ਦੇਖੋ ਸਾਡੀ ਕੈਂਚੀ ਇੱਕਦਮ ਸਾਫ਼ ਹੋ ਜਾਣੀ ਆ ਤੇ ਇਹਨੇ ਕਟਿੰਗ ਜਿਹੜੀ ਆ ਬਹੁਤ ਸੋਹਣੀ ਕਰਨ ਲੱਗ ਜਾਣਾ ਆ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਦੇ ਨਾਲ ਕਰਨਾ ਇਹਨੂੰ ਪੂਰਾ। ਇੱਦਾਂ ਦੀਆਂ ਸਾਈਡਾਂ ਜਿੱਥੋਂ ਕੱਟ ਕਰਦੀ ਹੈ ਨਾ ਇਹ, ਉਹ ਸਾਈਡਾਂ ਤੇ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਬਰੱਸ਼ ਕਰਾਂਗੇ, ਠੀਕ ਹੈ ਜੀ। ਇਹਨੂੰ ਤੁਸੀਂ ਵੱਧ ਟਾਈਮ ਵੀ ਇਹਨੂੰ ਰਗੜ ਸਕਦੇ ਹੋ। ਹੁਣ ਆਪਾਂ ਵੀਡੀਓ ਬਣਾ ਰਹੇ ਹਾਂ, ਮੈਂ ਤੁਹਾਨੂੰ ਟ੍ਰਿਕ ਦੱਸਦੀ ਹਾਂ। ਤੁਸੀਂ ਇਹਨੂੰ ਵੱਧ ਟਾਈਮ ਵੀ, 5 ਤੋਂ ਵੱਧ ਮਿੰਟ ਵੀ, ਤੁਸੀਂ 7-8 ਮਿੰਟ ਵੀ ਇਹਨੂੰ ਰਗੜ ਸਕਦੇ ਹੋ, ਠੀਕ ਹੈ ਜੀ। ਬਸ ਇਹ ਕਿ ਥੋੜ੍ਹਾ ਧਿਆਨ ਦੇ ਨਾਲ ਕਰਨਾ, ਕਿਉਂਕਿ ਕੈਂਚੀ ਤਿੱਖੀ ਹੋ ਜਾਂਦੀ ਆ। ਤੇ ਇਸ ਤਰ੍ਹਾਂ ਤੁਸੀਂ ਕਿਸੇ ਵੀ ਕੱਪੜੇ ਦੇ ਨਾਲ ਇਹਨੂੰ ਇਸ ਤਰ੍ਹਾਂ ਸਾਫ਼ ਕਰ ਲੈਣਾ ਆ। ਭੈਣੋ, ਬਹੁਤ ਵਧੀਆ ਟ੍ਰਿਕ ਆ, ਜਲਦੀ ਜਲਦੀ ਆਪਾਂ ਜਿਹੜਾ ਕੰਮ ਆ ਉਹ ਆਪਣਾ ਕਰ ਸਕਦੀਆਂ ਆ। ਕਿਸੇ ਵੇਲੇ ਹੁੰਦਾ ਨਾ ਭੈਣਾਂ ਦੇ ਕੋਲ ਕੰਮ ਬਹੁਤ ਹੁੰਦਾ, ਬੁਟੀਕ ਵਾਲੀਆਂ ਕੋਲ, ਤੇ ਛੇਤੀ ਨਾਲ ਕੈਂਚੀ ਜਿਹੜੀ ਆ ਕੱਟ ਨਹੀਂ ਕਰਦੀ ਕੱਪੜਾ ਆਪਣਾ, ਤੇ ਕੈਂਚੀਆਂ ਖਰਾਬ ਹੋਈਆਂ ਹੁੰਦੀਆਂ। ਤੇ ਤੁਸੀਂ ਇਹ ਟ੍ਰਿਕ ਕਰ ਲਿਓ, 5 ਮਿੰਟ ਲੱਗਣੇ ਸਾਰੇ, ਤੇ ਦੇਖਿਓ ਤੁਹਾਡਾ ਸੂਟ ਕਿੰਨਾ ਵਧੀਆ ਇਹਨੇ ਕੱਟ ਕਰ ਦੇਣਾ ਆ। ਤੇ ਹੁਣ ਦੇਖੋ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੱਪ ਦਾ ਇਸਤੇਮਾਲ ਆਪਾਂ ਕਿੱਥੇ ਕਰਨਾ ਹੈ। ਇਹ ਕੱਪ ਨੂੰ ਆਪਾਂ ਇਸ ਤਰ੍ਹਾਂ ਲੈ ਲੈਣਾ ਤੇ ਜਿਹੜੀ ਸਾਈਡ ਇਹਦੀ ਕੱਟ ਕਰਦੀ ਹੈ ਨਾ, ਇਸ ਤਰ੍ਹਾਂ ਧਿਆਨ ਦੇ ਨਾਲ ਇਸ ਤਰ੍ਹਾਂ ਤੁਸੀਂ ਕਰ ਲੈਣਾ। ਜਿਹੜੀ ਸਾਈਡ ਇਹਦੀ ਕੱਟ ਕਰਦੀ, ਇਸ ਤਰ੍ਹਾਂ ਤੁਸੀਂ ਇਹਨੂੰ ਸ਼ਾਰਪ ਦੇ ਨਾਲ ਰਗੜਨਾ ਆ, ਮਤਲਬ ਇਹਦੀ ਧਾਰ ਤਿੱਖੀ ਕਰਨੀ ਆ ਤੁਸੀਂ। ਤੁਸੀਂ ਮੰਨੋਗੇ ਨਹੀਂ, ਇਸ ਕੱਪ ਦੇ ਨਾਲ ਇੱਕ ਹੁੰਦਾ ਨਾ ਕੱਪ ਨੀਚੇ ਥੋੜ੍ਹਾ ਜਿਹਾ ਇੱਦਾਂ ਕਰਕੇ ਕੱਪ ਦੇ ਨੀਚੇ ਪੜਾਅ ਜਿਹਾ ਬਣਿਆ ਹੁੰਦਾ, ਜੇ ਤੁਹਾਡੇ ਕੋਲ ਉਹ ਕੱਪ ਹੈ ਤਾਂ ਸਭ ਤੋਂ ਬੈਸਟ ਆ, ਮੇਰੇ ਕੋਲ ਉਹ ਨਹੀਂ ਸੀਗਾ, ਉਹਦੇ ਨਾਲ ਬਹੁਤ ਜਲਦੀ ਹੋ ਜਾਂਦਾ। ਤੁਸੀਂ ਇਸ ਤਰ੍ਹਾਂ ਕਰਕੇ, ਤੁਸੀਂ ਆਵਾਜ਼ ਸੁਣ ਹੀ ਰਹੇ ਹੋਣੇ ਹਨਾ, ਇਹਨੇ ਇੱਕਦਮ ਸਾਡੀ ਕੈਂਚੀ ਆ ਦੇਖੋ ਇੱਕਦਮ ਤਿੱਖੀ ਜਿਹੜੀ ਆ ਉਹ ਕਰ ਦੇਣੀ ਆ, ਇਹਦੀ ਧਾਰ ਇੱਕਦਮ ਤਿੱਖੀ ਹੋ ਜਾਣੀ ਆ। ਤੇ ਭੈਣੋ, ਤੁਸੀਂ ਆਪਣੇ ਸੂਟ ਜਿਹੜੇ ਆ ਉਹ ਕਟਿੰਗ ਕਰ ਸਕਦੀਆਂ ਹੋ ਘਰ ਦੇ ਵਿੱਚ।
ਸਿਰਫ ਇੱਕ ਕੋਲਗੇਟ ਨੇ ਤੇ ਇੱਕ ਕੱਪ ਨੇ ਆਪਣਾ ਕਮਾਲ ਕਰ ਦਿੱਤਾ ਨਾ। ਹੁਣ ਲਾਸਟ ਤੇ ਇੱਕ ਚੀਜ਼ ਲਗਾਵਾਂਗੇ ਜਿਹਦੇ ਨਾਲ ਇਹ ਕੈਂਚੀ ਜਿਹੜੀ ਆ ਉਹਨੂੰ ਜੰਗ ਨਾ ਲੱਗੇ ਤੇ ਸਾਡੀ ਕੈਂਚੀ ਸ਼ਾਰਪ ਹੋ ਜੇ। ਤੇ ਤੁਸੀਂ ਕੈਂਚੀ ਵੀ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਇਹ ਹਨਾ ਚਮਕ ਹੋ ਗਈ ਇਹਦੀ, ਜਿਹੜੀ ਆ ਜੰਗ ਆ ਉਹ ਲੱਥ ਗਈ ਆ। ਤੇ ਤੁਸੀਂ ਕੋਸ਼ਿਸ਼ ਕਰਿਓ ਕਿ 5 ਤੋਂ 7-8 ਮਿੰਟ ਵੱਧ ਕੋਲਗੇਟ ਰਗੜਿਓ ਤਾਂ ਜੋ ਆ ਵੀ ਜਿਹੜੇ ਦਾਗ ਆ ਖਤਮ ਹੋ ਜਾਣਗੇ, ਕਿਉਂਕਿ ਆਪਾਂ ਵੀਡੀਓ ਬਣਾ ਰਹੇ ਹੁੰਦੇ ਆ ਤੇ ਇੰਨਾ ਟਾਈਮ ਨਹੀਂ ਦੇ ਸਕਦੇ ਨਾ, ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਆ। ਫਿਰ ਵੀ ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਵੀਡੀਓ ਨੂੰ ਥੋੜ੍ਹਾ ਛੋਟੀ ਬਣਾਇਆ ਕਰੋ। ਇਸ ਕਰਕੇ ਆਪਾਂ ਤੁਹਾਨੂੰ ਤਰੀਕਾ ਦੱਸਤਾ। ਤੁਸੀਂ 5, 7, 8 ਮਿੰਟ ਵੀ ਜਿੰਨਾ ਵੀ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਮਤਲਬ ਇਹਦੀ ਜਿਹੜੀ ਕੋਲਗੇਟ ਦੇ ਨਾਲ ਰਗੜਦੇ ਹੋ ਮਸਾਜ, ਉਹ ਕੈਂਚੀ ਦੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਆ ਵੀ ਤੁਹਾਡੀ ਮਰਜ਼ੀ ਆ, ਤੁਸੀਂ ਜਿੰਨਾ ਚਿਰ ਤੁਹਾਨੂੰ ਲੱਗਦਾ 5-7 ਮਿੰਟ ਤੁਸੀਂ ਇਸ ਤਰ੍ਹਾਂ ਕਰਕੇ ਸ਼ਾਰਪ ਕਰ ਲੈਣਾ। ਜ਼ਰੂਰ ਦੇਖਿਓ ਜੇ ਕੱਪ ਦੇ ਨੀਚੇ ਜਿਹੜਾ ਪੜਾਅ ਬਣਿਆ ਹੁੰਦਾ, ਜੇ ਉਹ ਕੱਪ ਹੈਗਾ ਉਹ ਜ਼ਿਆਦਾ ਬੈਸਟ ਆ ਇਹਦੇ ਨਾਲੋਂ, ਉਹ ਜਲਦੀ ਸ਼ਾਰਪ ਕਰੂਗਾ। ਤੇ ਭੈਣੋ ਇਸ ਤਰ੍ਹਾਂ ਤੁਸੀਂ 5-7 ਮਿੰਟ ਇਹਨੂੰ ਕਰਨਾ। ਦੇਖੋ ਕੈਂਚੀ ਇੰਨੀ ਜ਼ਿਆਦਾ ਤਿੱਖੀ ਹੋ ਗਈ ਆ ਨਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਲਾਸਟ ਤੇ ਆਪਾਂ ਕੀ ਲਾਉਣਾ। ਔਰ ਕੈਂਚੀ ਬਹੁਤ ਵਧੀਆ ਹੈ, ਸਟਿਚਿੰਗ ਜਿਹੜੀ ਹੈ ਤੁਹਾਡੇ ਸੂਟਾਂ ਦੀ ਬਹੁਤ ਸੋਹਣੀ ਹੋਊ, ਕਿਉਂਕਿ ਕਟਿੰਗ ਸੋਹਣੀ ਹੋਈ ਤੇ ਸਟਿਚਿੰਗ ਨੇ ਆਪੇ ਸੋਹਣੀ ਹੋ ਜਾਣਾ। ਤੇ ਇਹਦੇ ਨਾਲ ਕਟਿੰਗ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਇੱਕ ਵਾਰੀ ਮੇਰੇ ਕਹਿਣ ਤੇ ਜ਼ਰੂਰ ਟਰਾਈ ਕਰਕੇ ਦੇਖਿਓ, ਨਹੀਂ ਯਕੀਨ ਤਾਂ ਹੁਣੇ ਹੀ ਤੁਸੀਂ ਆਪਣੀ ਕੈਂਚੀ ਨੂੰ ਇਹ ਚੀਜ਼ ਜਿਹੜੀ ਆ, ਇਹ ਟ੍ਰਿਕ ਅਜ਼ਮਾ ਸਕਦੇ ਆ ਤੇ ਮੈਨੂੰ ਕਮੈਂਟ ਕਰ ਸਕਦੇ ਆ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਲਾਸਟ ਤੇ ਕੀ ਲਗਾਉਣਾ, ਜਿਹੜੀ ਕੈਂਚੀ ਸਾਡੀ ਬਿਲਕੁਲ ਖਰਾਬ ਨਾ ਹੋਵੇ। ਹਾਂਜੀ, ਤੇ ਭੈਣੋ ਮੈਂ ਲੈ ਲਿਆ ਜੀ ਇੱਥੇ ਮਸ਼ੀਨ ਵਾਲਾ ਜਿਹੜਾ ਤੇਲ ਆ, ਹਨਾ, ਆਪਾਂ ਮਸ਼ੀਨ ਨੂੰ ਤੇਲ ਦਿੰਦੇ ਆ, ਉਹ ਤੇਲ ਆ। ਤੇ ਹੁਣ ਆਪਾਂ ਇਸ ਕੈਂਚੀ ਨੂੰ ਚੰਗੀ ਤਰ੍ਹਾਂ ਜਿਹੜਾ ਤੇਲ ਆ ਉਹ ਦਵਾਂਗੇ। ਦਾ ਤੇਲ ਜਿਹੜਾ ਉਹ ਚੰਗੀ ਤਰ੍ਹਾਂ ਕੈਂਚੀ ਨੂੰ ਦੇ ਲਾਂਗੇ। ਤੁਸੀਂ ਵੇਖ ਸਕਦੇ ਆ ਕਿ ਮੈਂ ਇੱਕ ਚੰਗੀ ਤਰ੍ਹਾਂ ਇਹਨੂੰ ਡਿਪ ਕਰਤਾ ਤੇਲ ਦੇ ਵਿੱਚ। ਤੇ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਡਿਪ ਕਰ ਲੈਣਾ ਤੇ ਥੋੜ੍ਹੀ ਦੇਰ ਵਾਸਤੇ ਭੈਣੋ ਤੁਸੀਂ ਕੈਂਚੀ ਨੂੰ ਇਸ ਤਰ੍ਹਾਂ ਹੀ ਛੱਡ ਦੇਣਾ। ਤੇ ਬਾਅਦ ਚ ਕਿਸੇ ਵੀ ਕੱਪੜੇ ਦੇ ਨਾਲ ਤੁਸੀਂ ਰਫ ਜਿਹੜਾ ਵੀ ਤੁਹਾਡੇ ਕੋਲ ਸਟਿਚਿੰਗ ਕਰਦੇ ਟਾਈਮ ਕੱਪੜਾ ਆ ਕੋਈ ਵੀ ਹੈ, ਤੁਸੀਂ ਉਹਦੇ ਨਾਲ ਇਹਨੂੰ ਕਲੀਨ ਕਰ ਲੈਣਾ। ਤੇ ਬਾਅਦ ਵਿੱਚ ਤੁਸੀਂ ਆਪਣੀ ਕੈਂਚੀ ਨੂੰ ਦੇਖੋ ਵਰਤੋ। ਇਹ ਬਹੁਤ ਵਧੀਆ ਚੀਜ਼ ਆ ਤੇ ਬਹੁਤ ਜਲਦੀ ਇਹ ਕੱਪੜਾ ਜਿਹੜਾ ਆ ਉਹ ਕੱਟਦੀ ਆ, ਉਹ ਬੜੇ ਆਰਾਮ ਨਾਲ ਕਟਿੰਗ ਹੋ ਜੂਗੀ। ਤੁਸੀਂ ਵੇਖ ਸਕਦੇ ਆ ਕਿ ਇੱਕਦਮ ਇਹ ਤਿੱਖੀ ਹੋ ਗਈ ਹੈ ਕੈਂਚੀ। ਇਹ ਕੈਂਚੀ ਬਿਲਕੁਲ ਕੱਟ ਨਹੀਂ ਸੀ ਕਰਦੀ ਪਈ ਹੈਗੀ ਤੇ ਇੰਨਾ ਜ਼ਿਆਦਾ ਇਹ ਵਧੀਆ ਕੱਟ ਕਰਦੀ ਪਈ ਹੈ ਨਾ। ਤੇ ਭੈਣੋ ਜ਼ਰੂਰ ਮੇਰੇ ਕਹਿਣ ਤੇ ਇੱਕ ਵਾਰੀ ਇਹ ਟਰਾਈ ਜ਼ਰੂਰ ਕਰਿਓ ਹੈਕ। ਹਾਂਜੀ, ਤੇ ਭੈਣੋ ਤੁਹਾਨੂੰ ਅੱਜ ਵਾਲੀ ਵੀਡੀਓ ਕਿਵੇਂ ਦੀ ਲੱਗੀ? ਤੇ ਬਹੁਤ ਯੂਜ਼ਫੁਲ ਟ੍ਰਿਕ ਆ ਭੈਣੋ, ਤੇ ਜ਼ਰੂਰ ਵੀਡੀਓ ਨੂੰ ਵੇਖਿਆ ਕਰੋ ਪੂਰਾ ਤੇ ਜ਼ਰੂਰ ਹੈਕ ਇਹ ਕਰਕੇ ਦੇਖਿਆ ਕਰੋ, ਪੂਰੇ ਯੂਜ਼ਫੁਲ ਨੇ ਤੇ ਮੇਰੀਆਂ ਭੈਣਾਂ ਨੂੰ ਕਾਫੀ ਮਦਦ ਮਿਲੂਗੀ ਜਿਹੜੀਆਂ ਸਟਿਚਿੰਗ ਕਰਦੀਆਂ ਨੇ, ਕਿਉਂਕਿ ਇੱਕਦਮ ਸਾਡੇ ਕੋਲੋਂ ਕੈਂਚੀ ਲਵਾਉਣ ਨਹੀਂ ਜਾਇਆ ਜਾਂਦਾ ਜਾਂ ਨਹੀਂ ਭੇਜੀ ਜਾਂਦੀ। ਤੇ ਤੁਸੀਂ ਇਸ ਤਰੀਕੇ ਦੇ ਨਾਲ ਆਪਣੀ ਕੋਲਗੇਟ ਘਰ ਦੇ ਵਿੱਚ ਬੜੀ ਸਸਤੀ ਜਿਹੀ, ਬੜੀ ਆਸਾਨ ਜਿਹੀ ਟ੍ਰਿਕ ਦੇ ਨਾਲ ਤੁਸੀਂ ਤਿੱਖੀ ਕਰ ਸਕਦੀਆਂ ਹੋ। ਤੇ ਭੈਣੋ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਜ਼ਰੂਰ ਪਿਆਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਟਾਈਮ ਲੱਗਦਾ ਬੱਚਿਆਂ ਦੇ ਨਾਲ ਵੀਡੀਓ ਬਣਾਉਣ ਦਾ। ਫਿਰ ਨਾ ਹੌਸਲਾ ਮੇਰਾ ਵੀ ਵੱਧ ਜਾਂਦਾ ਕਿ ਚਲੋ ਵੀਡੀਓ ਨੂੰ ਦੁਨੀਆ ਦੇਖ ਰਹੀ ਆ, ਪਿਆਰ ਕਰ ਰਹੀ ਆ, ਮੇਰੇ ਭੈਣ ਭਰਾ ਮੇਰੀ ਸਪੋਰਟ ਕਰ ਰਹੇ ਨੇ, ਹਨਾ। ਤੇ ਜਦੋਂ ਵਿਊਜ਼ ਘੱਟ ਆਉਂਦੇ ਨੇ ਤੇ ਫਿਰ ਹੋ ਜਾਂਦਾ ਹੈ ਕਿ ਨਹੀਂ, ਅੱਜ ਰਹਿਣ ਹੀ ਦਿੰਦੇ ਆ। ਪਰ ਫਿਰ ਮੈਂ ਅੱਜ ਸੋਚਿਆ ਕਿ ਨਹੀਂ, ਆਪਾਂ ਬਣਾਵਾਂਗੇ।
ਕਿਉਂਕਿ ਜੇ ਇੰਨਾ ਪਿਆਰ ਦੇ ਰਹੇ ਨੇ ਭੈਣ ਭਰਾ ਤੇ ਤਾਂ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ। ਤੇ ਭੈਣੋ, ਤੁਸੀਂ ਜ਼ਰੂਰ ਸਾਥ ਦਿਆ ਕਰੋ, ਜ਼ਰੂਰ ਪਿਆਰ ਦਿਆ ਕਰੋ, ਕਿਉਂਕਿ ਬਹੁਤ ਸੌਖੀਆਂ ਜੀਆਂ, ਸਰਲ ਜੀਆਂ ਟ੍ਰਿਕਸ ਮੈਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਤੇ ਅੱਜ ਵਾਲੀ ਟ੍ਰਿਕ ਬਹੁਤ ਵਧੀਆ ਤੇ ਇਹਨੂੰ ਜ਼ਰੂਰ ਟਰਾਈ ਕਰਕੇ ਦੇਖਿਓ। ਇਹ ਬਹੁਤ ਜ਼ਿਆਦਾ ਵਧੀਆ, ਹੁਣ ਇੱਕਦਮ ਤਿੱਖੀ ਹੋ ਗਈ ਹੈ ਕੈਂਚੀ। ਤੇ ਜ਼ਰੂਰ ਇਵੇਂ ਦੀਆਂ ਵੀਡੀਓ ਨੂੰ ਸਪੋਰਟ ਕਰਿਆ ਕਰੋ, ਸਾਥ ਜ਼ਰੂਰ ਦਿਆ ਕਰੋ, ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਤੇ ਚੰਗਾ ਜੀ, ਤੁਸੀਂ ਇਹ ਵੀ ਦੱਸ ਸਕਦੇ ਹੋ ਭੈਣੋ ਕਿ ਅਸੀਂ ਅਗਲੀ ਵੀਡੀਓ ਕਿਹੜੀ ਬਣਾਈਏ। ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।